ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ, ਕਿਸਾਨ ਅੰਦੋਲਨ ਦੀ, ਕਿ ਕਿਸਾਨਾਂ ਦੇ ਉੱਤੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਕਿਸ ਤਰ੍ਹਾਂ ਡਰੋਨ ਰਾਹੀਂ ਉਹਨਾਂ ਤੋਂ ਤਾਹਾਂ ਤੋਂ ਜਿਸ ਤਰ੍ਹਾਂ ਆਪਾਂ ਕਹਿ ਦਈਏ ਬੰਬ ਇਸ ਤਰ੍ਹਾਂ ਸੁੱਟੇ ਜਾਂਦੇ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਗੋਲੀਆਂ ਨੇ ਉਹ ਸਿੱਧੀਆਂ ਮਾਰੀਆਂ ਜਾਂਦੀਆਂ ਨੇ। ਪਰ ਨੌਜਵਾਨ ਬਜ਼ੁਰਗ ਉੱਥੇ ਡਟੇ ਹੋਏ ਨੇ ਤੇ ਜਿਹੜੇ ਦੀਪ ਸਿੱਧੂ ਨੂੰ ਗੱਦਾਰ ਕਹਿੰਦੇ ਸੀ ਤੇ ਅੱਜ ਉਹ ਘਰਾਂ ਦੇ ਅੰਦਰ ਬੈਠੇ ਨੇ। ਕਿਸਾਨ ਯੂਨੀਅਨ ਵਾਲੇ ਦੇ ਉਹ ਆਗੂ ਜਿਹੜੇ ਸਟੇਜ ਤੋਂ ਗੱਦਾਰ ਗੱਦਾਰ ਕਹਿੰਦੇ ਸੀ। ਸਭ ਤੋਂ ਪਹਿਲਾਂ ਮੈਂ ਅੱਜ ਦੀਪ ਸਿੱਧੂ ਦੀ ਬਰਸੀ ਆ 15 ਫਰਵਰੀ ਦਾ, ਉਹਨੂੰ ਮੈਂ ਸ਼ਰਧਾਂਜਲੀ ਭੇਟ ਕਰਦਾ ਉਸ ਕੌਮੀ ਯੋਧੇ ਨੂੰ ਕਿ ਉਸਨੇ ਇੱਕ ਹਲੂਣਾ ਦਿੱਤਾ ਤੇ ਅੱਜ ਉਸ ਹਲੂਣੇ ਨੂੰ ਜਗਾਉਣ ਦੇ ਲਈ ਉਸ ਹਲੂਣਾ ਜਿਹੜਾ ਦਿੱਤਾ ਸੀ ਦੀਪ ਸਿੱਧੂ ਵੱਲੋਂ ਨੌਜਵਾਨਾਂ ਨੂੰ, ਅੱਜ ਉਹ ਜੈਕਾਰੇ ਲਾ ਰਹੇ ਨੇ। ਦੀਪ ਸਿੱਧੂ ਦੀਆਂ ਬੜੀ ਬੜੀਆਂ ਫੋਟੋਆਂ ਫਲੈਕਸੀਆਂ ਕੱਢ ਕੇ ਅੱਜ ਨੌਜਵਾਨ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਦੀਪ ਸਿੱਧੂ ਨੇ ਜਿਹੜਾ ਸ਼ੰਭੂ ਬਾਰਡਰ ਤੋਂ ਗਾਹਾਂ ਜਿਹੜਾ ਮੋਰਚਾ ਸੀ ਉਹ ਟੱਪਿਆ ਸੀ। ਦੀਪ ਸਿੱਧੂ ਕੌਮੀ ਯੋਧਾ, ਮਹਾਨ ਯੋਧਾ, ਉਹਨੂੰ ਅੱਜ ਸ਼ਰਧਾਂਜਲੀ ਦੇ ਮੈਂ ਸ਼ਰਧਾਂਜਲੀ ਭੇਟ ਕਰਦਾ। ਹੁਣ ਗੱਲ ਕਰਦੇ ਹਾਂ ਕਿ ਕਿਸਾਨ ਯੂਨੀਅਨ ਦੇ ਦੋ ਇਸ ਵੇਲੇ ਆਗੂ ਲੜ ਰਹੇ ਨੇ ਕਿਸਾਨ ਯੂਨੀਅਨ ਦੇ ਜਾਗਦੀ ਜ਼ਮੀਰ ਵਾਲੇ, ਬਾਕੀ ਜਿਹੜੇ ਨੇ ਕਾਮਰੇਡ ਲਾਣਾ ਉਹ ਸਾਰਾ ਘਰਾਂ ਦੇ ਵਿੱਚ ਸੁੱਤਾ ਪਿਆ। ਹੁਣ ਉਹਨਾਂ ਦੀ ਕਰਿਕਰੀ ਬਹੁਤ ਹੋ ਰਹੀ ਆ ਸੋਸ਼ਲ ਮੀਡੀਆ ਤੇ। ਹੁਣ ਉਹਨਾਂ ਨੂੰ ਘਰਾਂ ਦੇ ਵਿੱਚ ਨਿਕਲਣਾ ਪਊਗਾ। ਉਹਨਾਂ ਕਿਸਾਨ ਆਗੂਆਂ ਦਾ ਤੇ ਕਿਸਾਨ ਜਥੇਬੰਦੀਆਂ ਦਾ ਜਾਂ ਕਿਸਾਨਾਂ ਦਾ ਸਾਥ ਦੇਣ ਲਈ ਉਹਨਾਂ ਨੂੰ ਮਜਬੂਰ ਕਰ ਦਿੱਤਾ ਹੈਗਾ। ਉਹਨਾਂ ਦੀ ਇੰਨੀ ਕਰਕਰੀ ਹੋ ਰਹੀ ਆ। ਪਹਿਲਾਂ ਤਾਂ ਕਹਿੰਦੇ ਜੀ ਇਹ ਦੋ ਜਥੇਬੰਦੀਆਂ ਦਾ ਜਿਹੜਾ ਜਾਂ ਇਹ ਦੋ ਚਾਰ ਜਥੇਬੰਦੀਆਂ ਦਾ ਜਿਹੜਾ ਇਹ ਆ ਐਲਾਨ ਆ ਤੇ ਮੋਦੀ ਨੂੰ ਘੇਰਨ ਦਾ ਸਾਡਾ ਕੋਈ ਪਲੈਨਿੰਗ ਨਹੀਂ। ਅੱਜ ਉਹੀ ਬੰਦੇ ਕਹਿ ਰਹੇ ਆ ਕਿ ਸੜਕਾਂ ਤੇ ਧਰਨੇ ਦਿਓ, ਰੇਲਾਂ ਰੋਕੋ 4 ਘੰਟੇ। ਅੱਜ ਦੇ ਰਿਹਾ ਨਾ ਬਿਆਨ, ਇੱਕ ਦਾ ਤਾਂ ਆ ਗਿਆ, ਦੂਜਾ ਇੱਕ ਹੋਰ ਘਰੇ ਬੈਠਾ ਕਰੀ ਜਾਂਦਾ ਜੇ ਸਾਨੂੰ ਸੱਦਾ ਆਊਗਾ ਤਾਂ ਅਸੀਂ ਜਾਵਾਂਗੇ। ਜਦੋਂ ਰੁਪਈਏ ਇਕੱਠੇ ਕਰਨੇ ਹੁੰਦੇ ਆ, ਜਦੋਂ ਤੁਸੀਂ ਸੰਗਤ ਦੇ ਰੁਪਈਏ ਵੇਚਣੇ ਹੁੰਦੇ ਆ, ਜਦੋਂ ਮੋਰਚੇ ਵੇਚਣੇ ਹੁੰਦੇ ਆ, ਉਦੋਂ ਤੁਹਾਨੂੰ ਕੌਣ ਸੱਦਾ ਦਿੰਦਾ ਹੈਗਾ? ਇਹਦਾ ਭਾਵ ਕਿ ਤੁਹਾਨੂੰ ਮੋਦੀ ਦਾ ਸੱਦਾ ਨਹੀਂ ਆਇਆ ਤੇ ਕਿਸਾਨਾਂ ਦਾ ਸੱਦਾ ਤਾਂ ਤੁਹਾਨੂੰ ਆ ਗਿਆ, ਪਰ ਤੁਸੀਂ ਨਹੀਂ ਗਏ।
ਇਹਦਾ ਮਤਲਬ ਤਾਂ ਇਹੀ ਬਣਦਾ ਗਾ, ਸੱਦਾ ਆਉਣ ਨੂੰ ਕਿ ਉੱਥੇ ਵਿਆਹ ਧਰਿਆ ਗਾ। ਸਿੱਖ ਕੌਮ ਆ, ਸੰਘਰਸ਼ੀ ਯੋਧੇ, ਕਿਸਾਨ ਯੂਨੀਅਨ, ਕਿਸਾਨ ਜਿਹੜੇ ਨੇ, ਨੌਜਵਾਨ ਨੇ ਪਿੰਡਾਂ ਦੇ ਵਿੱਚੋਂ, ਉਹ ਮੂਹਰੇ ਹੋ ਕੇ ਡਟ ਕੇ ਜਿਹੜਾ ਖੱਟੜ ਸਰਕਾਰ ਦਾ ਮੁਕਾਬਲਾ ਕਰ ਰਹੇ ਨੇ, ਗੋਲੀਆਂ ਝੱਲ ਰਹੇ ਨੇ ਆਪਣੇ ਸਰੀਰ ਦੇ ਉੱਤੇ, ਅੱਖਾਂ ਉਹਨਾਂ ਦੀਆਂ ਜਿਹੜੀਆਂ ਡੈਮੇਜ ਹੋ ਰਹੀਆਂ ਨੇ, ਸਰੀਰ ਉਹਨਾਂ ਦਾ ਛਾਲਣੀ ਛਾਲਣੀ ਕੀਤਾ ਜਾ ਰਿਹਾ ਹੈਗਾ ਸਰਕਾਰ ਵੱਲੋਂ, ਮੋਦੀ ਦੀ ਸਰਕਾਰ ਵੱਲੋਂ ਕਿੱਲ ਠੋਕੇ ਜਾ ਰਹੇ ਨੇ, ਕੰਧਾਂ ਕੱਢੀਆਂ ਜਾ ਰਹੀਆਂ ਨੇ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਨੇ ਲਗਾਤਾਰ ਉਹਨਾਂ ਉੱਤੇ ਵਰ੍ਹਾਏ ਜਾ ਰਹੇ ਨੇ। ਤੇ ਤੁਹਾਨੂੰ ਮਰ ਜਾਣਾ ਨਹੀਂ ਚਾਹੀਦਾ ਚੱਪਣੀ 'ਚ ਨੱਕ ਡੋਬ ਕੇ, ਕਿ ਤੁਸੀਂ ਕਹਿੰਦੇ ਜਦੋਂ ਸਾਨੂੰ ਸੱਦਾ ਆਊਗਾ ਦੂਜੇ ਕਿਸਾਨ ਜਿਹੜਾ ਯੂਨੀਅਨ ਦਾ, ਅਸੀਂ ਫੇਰ ਜਾਵਾਂਗੇ। ਇਹ ਸੱਦਾ ਆਉਂਦਾ ਹੁੰਦਾ ਗਾ? ਜਿਹੜੇ ਉੱਥੇ ਕਿਸਾਨ ਗਏ ਨੇ, ਉਹਨਾਂ ਨੂੰ ਕੋਈ ਘਰਾਂ ਦੇ ਵਿੱਚੋਂ ਸੁਨੇਹੇ ਲਾਏ ਸੀ, ਉਹਨਾਂ ਨੂੰ ਕਾਰਡ ਭੇਜੇ ਸੀ ਕਿ ਤੁਸੀਂ ਭਾਈ ਉੱਥੇ ਆਓ? ਕਾਲ ਦਿੱਤੀ ਸੀ ਉਹਨਾਂ ਨੇ ਤਾਂ ਕਿ ਜਿਹੜੇ ਆਪਣੇ MSP ਕਾਨੂੰਨ, MSP ਜਿਹੜੀ ਜਾਂ ਹੋਰ ਜਿਹੜੀਆਂ ਮੰਗਾਂ ਨੇ, ਉਹ ਮੋਦੀ ਸਰਕਾਰ ਤੋਂ ਲੈਣੀਆਂ ਨੇ। ਇਹ ਸਭ ਦੀਆਂ ਸਾਂਝੀਆਂ ਨੇ ਕਿ ਇਕੱਲੇ ਜਿਹੜੇ ਉੱਥੇ ਕਿਸਾਨ ਲੜ ਰਹੇ ਨੇ ਜਾਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ ਉਹਨਾਂ ਦਾ ਕੰਮ ਆ, ਵੀ ਤੁਹਾਡਾ ਕੰਮ ਹੈ ਨਹੀਂ? ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਇਹੋ ਜਿਹਿਆਂ ਨੂੰ। ਇਹ ਫਿਰ ਦੀਪ ਸਿੱਧੂ ਨੇ ਬਿਲਕੁਲ ਸੱਚ ਕਿਹਾ ਸੀ ਕਿ ਕੌੜ ਤੁੰਮੇ ਨੇ ਇਹ ਕਾਮਰੇਡ, ਇਹਨਾਂ ਦੇ ਮਣੀ ਮੂੰਹੀ ਚਾਹੇ ਤੁਸੀਂ ਕਹਿੰਦਾ ਵੀ ਖੰਡ ਘਿਓ ਜੋ ਮਰਜ਼ੀ ਪਾ ਲਓ, ਪਰ ਇਹਨਾਂ ਰਹਿਣਾ ਇਹਨਾਂ ਨੇ ਕੌੜ ਤੁੰਮੇ ਹੀ ਆ। ਪਰ ਇਹਨਾਂ ਨੇ ਉਹ ਵੀ ਇੱਕ ਗੱਲ ਕਹੀ ਸੀ ਦੀਪ ਸਿੱਧੂ ਨੇ ਕਿ ਇਹ ਇੱਥੋਂ ਵਾਲੇ ਕਾਮਰੇਡ ਦੂਜੇ ਕਾਮਰੇਡਾਂ ਨਾਲ, ਦੂਜੇ ਦੇਸ਼ਾਂ ਨਾਲੋਂ ਵੱਖਰੇ ਨੇ, ਕਿ ਇਹਨਾਂ ਨੇ ਤਾਂ ਜਦੋਂ ਸਾਡੇ ਸਿੰਘਾਂ ਦੇ ਮੁਕਾਬਲੇ ਹੋਏ, ਇਹਨਾਂ ਨੇ ਤਾਂ ਫੜ ਫੜ ਕੇ ਉਹਨਾਂ ਤੋਂ ਹਥਿਆਰ ਸਾਡੇ ਸਿੰਘਾਂ ਉੱਤੇ ਚਲਾਏ ਨੇ ਇਹਨਾਂ ਨੇ ਕਾਮਰੇਡਾਂ ਨੇ ਤਾਂ। ਪਰ ਜਿਹੜੇ ਦੂਸਰੇ ਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਇਸ ਤਰ੍ਹਾਂ ਨਹੀਂ ਰੱਖਦੇ। ਤੇ ਹੁਣ ਇਹ ਕਹਿੰਦੇ ਸਾਨੂੰ ਸੱਦਾ ਨਹੀਂ ਆਇਆ। ਹੁਣ ਇਹਨਾਂ ਨੂੰ ਸੱਦਾ ਭੇਜੋ, ਪਹਿਲਾਂ ਨਿਉਂਦਾ ਭੇਜੋ ਕਿ ਤੁਸੀਂ ਉੱਥੇ ਜਾਓ, ਫਿਰ ਇਹ ਜਾਣਗੇ। ਇਹ ਕਹਿੰਦੇ ਸਾਡਾ ਨਾਮ ਹੋਵੇ। ਹੁਣ ਇਹਨਾਂ ਨੂੰ ਥੁੱਕ ਕੇ ਚੱਟਣਾ ਪਊਗਾ, ਜਾਣਾ ਪਊਗਾ ਲਾਜ਼ਮੀ। ਫਿਰ ਕਹਿਣਗੇ ਸਾਨੂੰ ਸੱਦਾ ਆਇਆ। ਸੱਦਾ ਸੁੱਦਾ ਇਹਨਾਂ ਨੂੰ ਨਾ ਕੋਈ ਦੇਵੇ, ਨਾ ਕੋਈ ਇਹਨਾਂ ਨੂੰ ਆਵੇ। ਇਹਨਾਂ ਦੀ ਹੁਣ ਹੋ ਰਹੀ ਹੈ ਕਿਰਕਿਰੀ। 200 ਦੇ ਕਰੀਬ ਕਿਸਾਨ ਜਿਹੜੇ ਉੱਥੇ ਜ਼ਖਮੀ ਹੋ ਗਏ ਨੇ, ਕਈਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਆ। ਤੁਸੀਂ ਅਜੇ ਸੱਦੇ ਨੂੰ ਉਡੀਕਦੇ ਹੋ, ਸਾਨੂੰ ਸੱਦਾ ਆਊਗਾ। ਤੁਸੀਂ ਲੋਕ ਮਰਵਾਉਣੇ ਨੇ ਉੱਥੇ। ਇਹਦਾ ਮਤਲਬ ਤਾਂ ਇਹੀ ਆ। ਜੇ ਤੁਸੀਂ ਪਹਿਲਾਂ ਫਿਰ ਕਿਉਂ ਤੋਂ ਜਿਹੜੇ ਲਿਖਤੀ ਤੌਰ ਤੇ ਕਿਉਂ ਨਹੀਂ ਲੈਤਾ ਮੋਦੀ ਤੋਂ ਕਾਨੂੰਨ, ਕਿਉਂ ਭੱਜੇ ਉੱਥੇ ਮੋਰਚਾ ਵੇਚ ਕੇ? ਕਰੋੜਾਂ ਰੁਪਈਆਂ ਦਾ ਤੁਹਾਨੂੰ ਫੰਡ ਆਇਆ, ਤੁਸੀਂ ਸੱਕ ਕੇ ਮਾਰ ਕੇ ਡਕਾਰ ਤੁਸੀਂ ਇੱਥੇ ਆ ਕੇ ਆਪਦੀਆਂ ਕੋਠੀਆਂ ਪਾਉਂਦੇ ਹੋ, ਬੜੇ ਵੱਡੇ ਆਪਦੇ ਮਹਿਲ ਬਣਾਉਂਦੇ ਹੋ, ਜ਼ਮੀਨਾਂ ਖਰੀਦਦੇ ਹੋ।
ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਜਿਹੜੇ ਨੇ ਸਿੱਖ ਕੌਮ ਦੇ ਨਾਂ ਤੇ ਵੀ ਕਲੰਕ ਨੇ, ਕਿਸਾਨਾਂ ਦੇ ਨਾਂ ਤੇ ਵੀ ਕਲੰਕ ਨੇ ਇਹ ਲੋਕ। ਤੇ ਦੀਪ ਸਿੱਧੂ ਦੀਆਂ ਕਹੀਆਂ ਗੱਲਾਂ ਚੇਤੇ ਕਰੋ ਨੌਜਵਾਨੋ। ਦੀਪ ਸਿੱਧੂ ਦਾ ਜਿਹੜਾ ਕਿਰਦਾਰ ਸੀ ਉਹ ਵੱਖਰਾ ਸੀ, ਇੱਕ ਕੌਮੀ ਯੋਧਾ ਸੀ। ਉਹਨੇ ਸਾਰਾ ਕੁਝ ਪਹਿਚਾਣ ਲਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਇਹ ਹਕੂਮਤ ਤੁਹਾਡੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰ ਸਕਦੀ ਆ, ਜ਼ਮੀਨਾਂ ਜਮੂਨਾਂ ਤਾਂ ਤੁਹਾਡੀਆਂ ਕੁਛ ਵੀ ਨਹੀਂ। ਉਹਨਾਂ ਨੇ ਕਿਹਾ ਕਿ ਸਾਡੀ ਇਹ ਕਿਸਾਨ ਇੱਕ ਹੋਂਦ ਦੀ ਲੜਾਈ ਆ। ਉਹਨੇ ਇਹ ਕਿਹਾ ਸੀ ਇਕੱਲੇ ਜ਼ਮੀਨਾਂ ਪਿੱਛੇ ਨਹੀਂ, ਇਕੱਲੀ ਐਮਐਸਪੀ ਪਿੱਛੇ ਨਹੀਂ ਜਾਂ ਇਕੱਲੇ ਕਾਲੇ ਕਾਨੂੰਨ ਰੱਦ ਕਰਾਉਣ ਦੇ ਪਿੱਛੇ ਨਹੀਂ ਬੈਠੇ। ਉਹਨਾਂ ਨੇ ਕਿਹਾ ਕਿ ਸਾਡੀ ਇਹ ਇੱਕ ਹੋਂਦ ਦੀ ਲੜਾਈ ਆ, ਵੱਧ ਅਧਿਕਾਰਾਂ ਦੀ ਲੜਾਈ ਆ। ਪਰ ਉਹੀ ਸਟੇਜਾਂ ਤੇ ਇਹਨਾਂ ਕਾਮਰੇਡਾਂ ਨੇ ਦੀਪ ਸਿੱਧੂ ਨੂੰ ਗੱਦਾਰ ਕਿਹਾ। ਜੇ ਦੀਪ ਸਿੱਧੂ ਨਾ ਹੁੰਦਾ, ਇਹ ਤਾਂ ਉਦੋਂ ਪਹਿਲਾਂ ਭੱਜਦੇ ਉੱਥੋਂ। ਪਹਿਲੀ ਗੱਲ ਤਾਂ ਇਹਨਾਂ ਨੇ ਖਨੌਰੀ ਬਾਰਡਰ ਹੀ ਨਹੀਂ ਟੱਪਣਾ ਸੀ। ਤੇ ਇੰਨੀਆਂ ਬੇਨਤੀਆਂ ਕਰਦਾ ਸੀ ਕਿ ਸਾਰੇ ਨੌਜਵਾਨਾਂ ਦਾ ਫਰਜ਼ ਬਣਦਾ ਹੈਗਾ ਕਿਸਾਨਾਂ ਦਾ ਸਾਥ ਦਿੱਤਾ ਜਾਵੇ ਤੇ ਇੱਕ ਜਿਹੜੇ ਗੱਦਾਰ ਲੀਡਰ ਨੇ ਉਹਨਾਂ ਨੂੰ ਪਹਿਚਾਣਿਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।